ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਲੀਲਾ ਮੇਘ ਸਿੰਘ ਦੇ, ਜਿੱਥੇ ਕਿ ਅੱਜ ਵੱਡੀ ਗਿਣਤੀ ਵਿੱਚ ਵਿਕਾਸ ਦੇ ਜਿਹੜੇ ਕੰਮ ਚੱਲ ਰਹੇ ਆ ਤੇ ਇੱਥੇ ਪਤਾ ਲੱਗਿਆ ਸੀ ਵੀ ਇਹ ਸਕੂਲ ਜਿਹੜਾ ਕਾਫੀ ਨੀਵਾਂ ਹੋ ਚੁੱਕਾ ਸੀ ਤੇ ਮੀਂਹ ਦੇ ਦੌਰਾਨ ਕਾਫੀ ਬੱਚਿਆਂ ਨੂੰ ਤੇ ਟੀਚਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਪਰ ਸਕੂਲ ਟੀਚਰਾਂ ਨੂੰ ਪਤਾ ਲੱਗਿਆ ਸੀ ਵਿਭਾਗ ਨੂੰ ਕਾਫੀ ਵਾਰੀ ਸੂਚਨਾ ਦਿੱਤੀ ਗਈ ਸੀ, ਪਰ ਵਿਭਾਗ ਨੇ ਕੋਈ ਗ੍ਰਾਂਟ ਨਹੀਂ ਭੇਜੀ, ਜਿਸ ਕਰਕੇ ਨਗਰ ਨਿਵਾਸੀਆਂ ਨੇ ਇਹ ਸਕੂਲ ਨੂੰ ਵੱਡੀ ਗਿਣਤੀ ਵਿੱਚ ਜਿਹੜਾ ਵਾ ਯੋਗਦਾਨ ਦਿੱਤਾ। ਤੇ ਸਾਡੇ ਨਾਲ ਟੀਚਰ ਸਾਹਿਬਾਨ ਜੁੜੇ ਆ, ਆਪਾਂ ਕਰਦੇ ਹਾਂ ਗੱਲਬਾਤ ਵੀ ਜਿਹੜੇ ਵਿਕਾਸ ਕਾਰਜ ਚੱਲ ਰਹੇ ਆ, ਕਿੰਨਾ ਕਿੰਨਾ ਨਗਰ ਨਿਵਾਸੀਆਂ ਨੇ ਸਹਿਯੋਗ ਦਿੱਤਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਜੋ ਅੱਜ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲੀਲਾ ਮੇਘ ਸਿੰਘ ਵਿਖੇ ਜੋ ਅੱਜ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਵੀ ਕਿਸ ਤਰ੍ਹਾਂ ਜਿਹੜੇ ਆ ਮਜ਼ਦੂਰ ਆਪਣੇ ਕੰਮ 'ਚ ਲੱਗੇ ਹੋਏ ਆ ਤੇ ਇੱਥੇ ਜਿਹੜਾ ਫਰਸ਼ ਕਾਫੀ ਨੀਵੀਂ ਸੀ, ਉਸ ਨੂੰ ਉੱਚਾ ਕੀਤਾ ਜਾ ਰਿਹਾ, ਕਿਉਂਕਿ ਮੀਂਹ ਦੇ ਦਿਨਾਂ ਵਿੱਚ ਬੱਚਿਆਂ ਨੂੰ ਕਾਫੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਹ ਜਿਹੜਾ ਅੱਜ ਕੰਮ ਚੱਲ ਰਿਹਾ ਜਾਂ ਇੱਥੇ ਭਰਤ ਪਾਇਆ ਜਾ ਰਿਹਾ ਜਾਂ ਇੰਟਰਲੋਕ ਟਾਇਲ ਆ, ਜਿਵੇਂ ਕੈਮਰਾ ਉਹ ਵੀ ਕਹੂੰਗਾ, ਉਹ ਵੀ ਲਿਆਂਦੀ ਪਈ ਆ। ਵੀ ਇਹ ਆਪਾਂ ਦੇਖਦੇ ਹਾਂ ਵੀ ਇਹਨਾਂ ਟੀਚਰਾਂ ਨੂੰ ਪੁੱਛਦੇ ਆ ਵੀ ਇਹ ਸਰਕਾਰ ਨੇ ਕੋਈ ਗ੍ਰਾਂਟ ਦਿੱਤੀ ਸੀ ਜਾਂ ਕਿਸ ਦੇ ਜਿਹੜੇ ਸਹਿਯੋਗ ਸਦਕਾ ਇਹ ਜਿਹੜਾ ਕੰਮ ਚਲਾਇਆ ਜਾ ਰਿਹਾ। ਕਿਉਂਕਿ ਇੱਥੇ ਮੈਂ ਇਹ ਗੱਲ ਕਹਿਣ ਤੋਂ ਸੰਕੋਚ ਨਹੀਂ ਕਰੂੰਗਾ, ਸਰਕਾਰਾਂ ਤੇ ਵੱਡੇ ਵੱਡੇ ਦਾਅਵੇ ਕਰਦੀਆਂ ਸਕੂਲ ਦੇ ਦਸ਼ਾ ਸੁਧਾਰਨ ਨੂੰ, ਪਰ ਫਿਰ ਵੀ ਕਿਤੇ ਨਾ ਕਿਤੇ ਗ੍ਰਾਂਟਾਂ ਦੇਣ ਵਿੱਚ ਪਿੱਛੇ ਹੱਥ ਹੀ ਘੁੱਟ ਲੈਂਦੀਆਂ ਵਾ। ਤੇ ਆਪਾਂ ਇਹ ਸਾਰੀ ਆਪਾਂ ਗੱਲਬਾਤ, ਸਾਡੇ ਨਾਲ ਸਕੂਲ ਦੇ ਜਿਹੜੇ ਮੁਖੀ ਆ ਰਾਜ ਨਰਿੰਦਰਪਾਲ ਸਿੰਘ, ਉਹ ਖੜੇ ਆ, ਟੀਚਰ ਸਾਹਿਬਾਨ ਉਹ ਵੀ ਸਾਡੇ ਨਾਲ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਅੱਜ ਹੀ ਸਕੂਲ ਦੇ ਵਿਕਾਸ ਵਾਸਤੇ ਤੁਸੀਂ ਵੱਡਾ ਉਪਰਾਲਾ ਕਰ ਰਹੇ ਆ। ਇਹ ਮਜ਼ਦੂਰ ਲੱਗੇ ਹੋਏ ਆ, ਫਰਸ਼ ਕਾਫੀ ਉੱਚੀ ਸੀ, ਪਤਾ ਲੱਗਦਾ ਸੀ ਵੀ ਜਦੋਂ ਮੀਂਹ ਆ ਜਾਂਦਾ ਵਾ ਤੇ ਬੱਚਿਆਂ ਨੂੰ ਭਾਰੀ ਜਿਹੜੀ ਖੱਜਲ ਖੁਆਰੀ ਸਾਹਮਣਾ ਕਰਨਾ ਪੈਂਦਾ ਸੀ, ਕਮਰੇ ਵਿੱਚ ਪਾਣੀ ਆ ਜਾਂਦਾ ਸੀਗਾ। ਤੇ ਤੁਸੀਂ ਇੱਕ ਵੱਡਾ ਉਪਰਾਲਾ ਕੀਤਾ ਵੀ ਇਹ ਜਿਹੜੇ ਉਪਰਾਲੇ ਵਿੱਚ ਕਿਸ ਦਾ ਯੋਗਦਾਨ ਆ ਜੀ?
ਇਹ ਪਿੰਡ ਦੇ ਲੀਲਾਂ ਮੇਘ ਸਿੰਘ ਦੇ ਪਤਵੰਤੇ ਸੱਜਣਾ, NRI, panchayat ਦੇ ਸਾਰੇ ਸਹਿਯੋਗ ਨਾਲ ਉਹਨਾਂ ਨੇ
ਇਹ ਜੀ ਇੱਕ ਜਿਹੜੇ ਸਹਿਯੋਗ ਦੀ ਗੱਲ ਕਰ ਰਹੇ ਆ, ਇਹ ਕੋਈ 500, 1000 ਵਾਲਾ ਕੰਮ ਤਾਂ ਨਹੀਂ, ਨਾ ਕੋਈ 10-20 ਹਜ਼ਾਰ ਵਾਲਾ ਕੰਮ, ਇਹ ਲੱਖਾਂ ਰੁਪਏ ਦਾ ਕੰਮ ਆ। ਵੀ ਇੰਨਾ ਪਿੰਡ ਦੇ ਨਗਰ ਦੇ ਲੋਕਾਂ ਨੇ ਸਹਿਯੋਗ ਦਿੱਤਾ?
ਹਾਂਜੀ, ਪੂਰਾ ਸਹਿਯੋਗ ਦਿੱਤਾ, ਉਹਨਾਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕਿੰਨਾ ਕੁ ਅੰਦਾਜ਼ਾ ਪੈਸਾ ਲੱਗ ਜੂਗਾ ਜੀ?
5 ਲੱਖ ਦੇ ਨੇੜੇ ਤੇੜੇ ਲੱਗ ਜਾਣਾ ਜੀ।
5 ਲੱਖ ਲੱਗ ਜੂ।
ਹਾਂਜੀ।
ਤੇ ਇਹ ਜਿਹੜਾ 5 ਲੱਖ ਤੁਹਾਡੇ ਕੋਲੇ ਆ ਚੁੱਕਾ ਜਾਂ ਲੋਕਾਂ ਨੇ ਸਹਿਯੋਗ ਦੀ ਹੋਰ ਵੀ ਜਿਹੜੀ ਤੁਹਾਨੂੰ ਵਿਸ਼ਵਾਸ ਦਿੱਤਾ ਵਾ?
ਸਾਨੂੰ ਵਿਸ਼ਵਾਸ ਦਿੱਤਾ ਹੋਇਆ ਵਾ।
ਠੀਕ ਹੈ ਜੀ।
ਹਾਂਜੀ, ਵੀ ਅਸੀਂ ਹੋਰ ਵੱਧ ਤੋਂ ਵੱਧ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਜਿਵੇਂ ਪਹਿਲਾਂ ਬੱਚਿਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਮੀਂਹ ਦੇ ਦਿਨਾਂ ਵਿੱਚ, ਤੇ ਉਦੋਂ ਤੁਸੀਂ ਜਿਹੜੀ ਸਿੱਖਿਆ ਵਿਭਾਗ ਨੂੰ ਚਿੱਠੀਆਂ ਕੱਢੀਆਂ ਨਹੀਂ ਸੀ ਉਦੋਂ ਵੀ ਸਾਨੂੰ ਜੀ ਇੱਥੇ ਗ੍ਰਾਂਟ ਦਿੱਤੀ ਜਾਵੇ ਕੋਈ?
ਬਹੁਤ ਕੁਝ ਕਿਹਾ ਸੀਗਾ, ਪਰ ਪੰਚਾਇਤ ਨੇ ਪਹਿਲੀ ਨੇ ਪਾਈਪਾਂ ਪਵਾ ਕੇ ਪਾਣੀ ਪਿੱਛੇ ਕੱਢਿਆ ਸੀ।
ਠੀਕ ਹੈ ਜੀ।
ਅੱਜ ਵੀ ਮੌਜੂਦ ਨੇ ਉਹ।
ਠੀਕ ਆ, ਠੀਕ ਆ। ਤੇ ਇਹਦੇ ਵਿੱਚ ਦਰਸ਼ਕੋ, ਜਿਵੇਂ ਇਹਨਾਂ ਨੇ ਦੱਸਿਆ ਵੀ ਅਸੀਂ ਸਿੱਖਿਆ ਵਿਭਾਗ ਨੂੰ ਕਾਫੀ ਜਿਹੜੀ ਬੇਨਤੀ ਕਰ ਚੁੱਕੇ ਹਾਂ, ਪਰ ਉੱਥੇ ਬੇਨਤੀ ਪ੍ਰਵਾਨ ਨਹੀਂ ਹੋਈ, ਪਰ ਨਗਰ ਦੇ ਲੋਕਾਂ ਨੇ ਜਿਹੜੀ ਸਕੂਲ ਦੀ ਬਾਂਹ ਫੜੀ ਆ ਤਾਂ ਕਿ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦਾ, ਪਿੰਡ ਦਾ ਤੇ ਪੰਜਾਬ ਦਾ, ਭਾਰਤ ਦਾ ਨਾਂ ਰੋਸ਼ਨ ਕਰ ਸਕਣ। ਇੱਕ ਵੱਡਾ ਪ੍ਰਸ਼ੰਸਾਯੋਗ ਕਦਮ ਆ ਨਗਰ ਨਿਵਾਸੀਆਂ ਨੇ, ਜਿਨ੍ਹਾਂ ਇੱਕ ਵੱਡਾ ਉਪਰਾਲਾ ਕੀਤਾ, ਲੱਖਾਂ ਰੁਪਈਆ ਜਿਹੜਾ ਸਕੂਲ ਨੂੰ ਦਾਨ ਕੀਤਾ। ਕਿਉਂਕਿ ਦਾਨੀ ਪੁਰਸ਼ ਪੰਜਾਬ ਦੇ ਵਿੱਚ ਬਹੁਤ ਆ, ਪਰ ਕਈ ਵਾਰੀ ਜਿੱਥੇ ਦਾਨ ਕਰਨਾ ਹੁੰਦਾ ਉੱਥੇ ਦਾਨ ਨਹੀਂ ਹੁੰਦਾ, ਹੋਰ ਅਜਿਹੀਆਂ ਥਾਵਾਂ ਦਾਨ ਹੋ ਜਾਂਦਾ ਜਿੱਥੇ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਆਹ ਜਿਹੜਾ ਵਾ ਇੱਕ ਸਿੱਖਿਆ ਵਿਭਾਗ ਦਾ ਜਿਹੜਾ ਵੱਡਾ ਇੱਕ ਯੋਗਦਾਨ ਦਿੱਤਾ ਵਾ, ਕਿਉਂਕਿ ਇਹ ਇੱਕ ਵਿੱਦਿਆ ਦਾ ਮੰਦਰ ਆ ਤੇ ਇੱਥੇ ਪੜ੍ਹਾਈ ਦਾ ਜਿਹੜਾ ਲੰਗਰ ਲਾਇਆ ਜਾਂਦਾ, ਇਹਨੂੰ ਦਾਨ ਦੇਣਾ ਇੱਕ ਬਹੁਤ ਵੱਡਾ ਜਿਹੜੀ ਗੱਲ ਆ। ਤੇ ਆਪਾਂ ਹੋਰ ਵੀ ਗੱਲ ਕਰਾਂਗੇ। ਤੇ ਇਹ ਜਿਹੜੀ ਗ੍ਰਾਂਟ ਦਿੱਤੀ ਆ ਜੀ, ਇਹ ਕਿੰਨਿਆਂ ਕੁ ਬੰਦਿਆਂ ਨੇ ਉਪਰਾਲਾ ਕੀਤਾ ਇਹ?
ਘੱਟੋ ਘੱਟ 50-60 ਬੰਦੇ ਹੋਣਗੇ।
ਠੀਕ ਹੈ ਜੀ। ਤੇ ਪੰਚਾਇਤ ਦਾ ਕਿੱਡਾ ਕੁ ਯੋਗਦਾਨ ਆ ਜੀ ਇੱਥੇ?
ਉਹ ਪੰਚਾਇਤ ਦਾ ਪੁਰਾਣੀ ਦਾ ਪੂਰਾ ਸਹਿਯੋਗ ਹੈ ਜੀ।
ਠੀਕ ਹੈ ਜੀ।
ਉਹਨਾਂ ਨੇ ਸਾਰੇ ਆਪੋ ਆਪਣੀ ਬੰਦੇ ਇਕੱਠੇ ਕਰਕੇ ਸਾਰਿਆਂ ਨੂੰ ਇਹਦੇ ਵਿੱਚ ਪੈਸੇ ਪਾਉਣ ਦਾ ਹਿੱਸਾ ਪਾਉਣਾ।
ਠੀਕ ਹੈ ਜੀ। ਤੇ ਕਿਸੇ ਖਾਸ ਦਾ ਨਾਮ ਲਵੋਗੇ ਜਿਸ ਨੇ ਜ਼ਿਆਦਾ ਜਿਹੜਾ ਦਾਨ ਕੀਤਾ ਹੋਵੇ?
ਉਹ ਵੀ ਟੀਚਰ ਸਾਹਿਬ ਜੁੜ ਚੁੱਕੇ ਆ, ਉਹ ਵੀ ਕਹਿੰਦੇ ਵੀ ਅਸੀਂ ਆਪਣੀ ਵੀ ਜਿਹੜੀ ਆ ਗੱਲ ਰੱਖਣੀ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਚੈਨਲ ਤੇ ਧੰਨਵਾਦ ਕਰਦੇ ਆ ਜੀ।
ਧੰਨਵਾਦ ਜੀ।
ਤੇ ਇਹਦਾ ਫਿਰ ਕਿਆ ਜਿਹੜਾ ਅੱਜ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਜੀ, ਤੇ ਇਹ ਕਿੰਨਾ ਲੱਖਾਂ ਰੁਪਏ ਦਾ ਜਿਹੜਾ ਬਜਟ ਦਾ ਦਿਸ ਰਿਹਾ ਵਾ ਵੀ ਕਾਫੀ ਪੈਸਾ ਲੱਗਣਾ ਵਾ, ਤੇ ਨਗਰ ਨਿਵਾਸੀਆਂ ਨੇ ਕਿੰਨਾ ਕੁ ਯੋਗਦਾਨ ਪਾਇਆ ਇਹ 'ਚ?
ਸਾਡੇ ਸਰਪੰਚ ਨੇ, ਸਾਬਕਾ ਸਰਪੰਚ ਜਸਦੇਵ ਸਿੰਘ ਧਾਲੀਵਾਲ, ਉਹਨਾਂ ਦੀ ਸਮੁੱਚੀ ਟੀਮ, ਵੀਰ ਕੁਲਵਿੰਦਰ ਸਿੰਘ ਜੀ ਵਾਹਿਗੁਰੂ ਹੋਣੀ, ਉਹਨਾਂ ਨੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ, NRI ਵੀਰਾਂ ਨੂੰ ਮੋਟੀਵੇਸ਼ਨ ਕਰਕੇ ਸਕੂਲ ਨੂੰ ਦਾਨ ਦੇਣ ਲਈ ਪ੍ਰੇਰਿਤ ਕੀਤਾ। ਧੰਨਵਾਦ ਕਰਦੇ ਹਾਂ, ਉਹਨਾਂ ਦਾ ਵਿਸ਼ੇਸ਼ ਸਹਿਯੋਗ ਆ ਸਾਡੇ ਇਸ ਕੰਮ ਲਈ। ਲਗਭਗ ਲੱਖ ਰੁਪਏ ਦਾ ਤਾਂ ਇੱਥੇ ਭਰਤੀ ਪੈ ਚੁੱਕਿਆ ਜੀ। ਸੋ 5 ਲੱਖ ਤੋਂ ਵੀ ਵੱਧ ਦਾ ਪ੍ਰੋਜੈਕਟ ਆ ਜਿਹੜਾ ਉਹ ਚੱਲ ਰਿਹਾ ਵਾ। ਸੋ ਅਸੀਂ ਸਮੂਹ NRI ਵੀਰਾਂ ਦਾ, ਜਿਨ੍ਹਾਂ ਨੇ ਇਸ ਕੰਮ ਵਿੱਚ ਸਹਿਯੋਗ ਦਿੱਤਾ, ਧੰਨਵਾਦ ਕਰਦੇ ਹਾਂ। ਵਿਸ਼ੇਸ਼ ਰੂਪ ਵਿੱਚ ਕੁਲਵਿੰਦਰ ਸਿੰਘ, ਜਸਦੇਵ ਸਿੰਘ ਉਹਨਾਂ ਦੀ ਟੀਮ ਦਾ, ਜਿਹੜੇ ਇਸ ਕੰਮ ਨੂੰ ਤਨਦੇਹੀ ਨਾਲ ਕਰ ਰਹੇ ਆ।
ਤੇ ਮੌਜੂਦਾ ਪੰਚਾਇਤ ਨੇ ਕਿੰਨਾ ਕੁ ਯੋਗਦਾਨ ਪਾਇਆ ਜੀ?
ਮੌਜੂਦਾ ਪੰਚਾਇਤ ਨਾਲ ਸਾਡਾ ਜ਼ਿਆਦਾ ਸੰਪਰਕ ਨਹੀਂ ਹੈਗਾ ਜੀ, ਕਿਉਂਕਿ ਅਸੀਂ ਜਦੋਂ ਮੈਂ 2019 ਵਿੱਚ ਇਸ ਸਕੂਲ ਦੇ ਵਿੱਚ ਆਇਆ ਵਾਂ, ਉਸ ਸਮੇਂ ਮੈਂ ਸੋਚਿਆ ਸੀਗਾ ਵੀ ਇਹ ਜਿਹੜੀ ਇੱਟਾਂ ਦਾ ਫਰਸ਼ ਲੱਗਿਆ ਹੋਇਆ ਸੀ ਤੇ ਨੀਵਾਂ ਸੀ, ਪਾਣੀ ਬਹੁਤ ਖੜਦਾ ਸੀ, ਬੱਚਿਆਂ ਨੂੰ ਬੜੀ ਪਰੇਸ਼ਾਨੀ ਆਉਂਦੀ ਸੀਗੀ। ਸੋ ਉਹ ਸੁਪਨਾ ਦੇਖਿਆ ਸੀ, ਇਹ ਸੁਪਨਾ ਸਾਕਾਰ ਕੀਤਾ ਸਾਡੇ NRI ਵੀਰਾਂ ਨੇ, ਦਾਨੀ ਸੱਜਣਾਂ ਨੇ, ਕਿ ਅਸੀਂ ਸੋਚਿਆ ਸੀਗਾ ਵੀ, ਪਰ ਹੁਣ ਜਿਹੜਾ ਵਿਹੜਾ ਤਾਂ ਉੱਚਾ ਹੋ ਗਿਆ, ਪਰ ਪਿੱਛੇ ਜਿਹੜੀ ਬਿਲਡਿੰਗ ਆ ਉਹ ਕਾਫੀ ਨੀਵੀਂ ਹੋ ਗਈ ਆ। ਅਸੀਂ ਸਰਕਾਰ ਅਤੇ ਵਿਭਾਗ ਤੋਂ ਮੰਗ ਕਰਦੇ ਹਾਂ ਕਿ ਗ੍ਰਾਂਟ ਜਾਰੀ ਕੀਤੀ ਜਾਵੇ, ਕਿਉਂਕਿ 1982 ਦਾ ਸਕੂਲ ਇਹ ਬਣਿਆ ਹੋਇਆ ਵਾ। ਸੋ ਬਿਲਡਿੰਗ ਨੇ ਤਾਂ ਨੈਚੁਰਲੀ ਨੀਵੀਂ ਹੋਣਾ ਹੀ ਸੀਗਾ। ਸੋ ਇਸ ਕਰਕੇ ਅਸੀਂ ਡਿਪਾਰਟਮੈਂਟ ਤੋਂ ਇਹ ਮੰਗ ਕਰਦੇ ਹਾਂ ਵੀ ਸਕੂਲ ਨੂੰ ਗ੍ਰਾਂਟ ਜਾਰੀ ਕੀਤੀ ਜਾਵੇ ਤਾਂ ਕਿ ਅਸੀਂ ਬਿਲਡਿੰਗ ਉੱਚੀ ਕਰਕੇ ਬਣਾ ਸਕੀਏ।
ਤੇ ਜਿਹਨੇ ਯੋਗਦਾਨ ਦਿੱਤਾ, ਕੋਈ ਖਾਸ ਵਿਅਕਤੀ ਦਾ ਕੋਈ ਨਾਂ ਲਓਗੇ ਜਿਨ੍ਹਾਂ ਨੇ ਸਭ ਤੋਂ ਵੱਡਾ ਯੋਗਦਾਨ ਹੋਵੇ ਇਹਦੇ ਵਿੱਚ?
ਕੁਲਵੰਤ ਸਿੰਘ ਜੀ ਨੇ ਅਮਰੀਕਾ ਤੋਂ ਜੀ, ਜਿਨ੍ਹਾਂ ਨੇ 50,000 ਰੁਪਈਆ ਆਪਣੇ ਪਿਤਾ ਜੀ ਦੀ ਯਾਦ ਵਿੱਚ ਇਸ ਸਕੂਲ ਨੂੰ ਡੋਨੇਟ ਕੀਤਾ ਸੀਗਾ। ਹੋਰ ਬਹੁਤ ਸਾਰੇ ਸੱਜਣ ਨੇ, ਰੁਪਿੰਦਰ ਸਿੰਘ ਜੀ ਨੇ ਤੇ ਹੋਰ ਬਹੁਤ ਸਾਰੇ ਨੇ ਜਿਨ੍ਹਾਂ ਨੇ ਇਸ ਸਕੂਲ ਨੂੰ ਮਾਲੀ ਸਹਾਇਤਾ ਦਿੱਤੀ ਆ, ਤੇ ਅਸੀਂ ਭਵਿੱਖ ਵਿੱਚ ਵੀ ਇਹਨਾਂ ਤੋਂ ਹੋਰ ਉਮੀਦ ਕਰਦੇ ਹਾਂ।
ਠੀਕ ਹੈ ਜੀ। ਤੇ ਬੱਚਿਆਂ ਦੇ ਫਿਰ ਮਾਪਿਆਂ ਨੂੰ ਹੁਣ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਮਾਪਿਆਂ ਨੂੰ ਅਪੀਲ ਆ ਜੀ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ ਵਿੱਚ, ਇਸ ਸਕੂਲ ਵਿੱਚ ਦਾਖਲ ਕਰਾਉਣ ਤੇ ਬੁਨਿਆਦੀ ਢਾਂਚੇ ਨੂੰ ਦੇਖਦੇ ਹੋਏ ਅਸੀਂ ਹਰ ਪ੍ਰਾਈਵੇਟ ਸਕੂਲ ਦੀ ਤਰ੍ਹਾਂ ਸਹੂਲਤ ਪ੍ਰੋਵਾਈਡ ਕਰਵਾ ਰਹੇ ਹਾਂ। ਸੋ ਆਪਣੇ ਬੱਚੇ ਦੇ ਬਿਹਤਰ ਭਵਿੱਖ ਲਈ ਉਹ ਸਰਕਾਰੀ ਸਕੂਲ ਨਾਲ ਜੁੜਨ ਤੇ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਟੀਚਰਾਂ ਨੇ ਦਾਨੀ ਸੱਜਣਾਂ ਦਾ ਨਾਂ ਲਿਆ ਕਿ ਉਹਨਾਂ ਦੇ ਇੱਕ ਵੱਡੇ ਸਹਿਯੋਗ ਨਾਲ ਜਿਹੜਾ ਅੱਜ ਲੱਖਾਂ ਦਾ ਪ੍ਰੋਜੈਕਟ ਆ ਚੱਲਿਆ। ਤੇ ਮੈਂ ਕੈਮਰਾਮੈਨ ਨੂੰ ਇੱਕ ਵਾਰੀ ਜ਼ਰੂਰ ਕਹੂੰਗਾ ਵੀ ਜਿਹੜੀ ਬਿਲਡਿੰਗ ਆ ਉਹ ਬਿਲਕੁਲ ਉੱਚੇ ਫਰਸ਼ ਨਾਲ ਨੀਵੀਂ ਹੋ ਚੁੱਕੀ ਆ, ਤੇ ਜੇ ਮੀਂਹ ਆ ਜਾਂਦਾ ਤਾਂ ਵੀ ਇੱਥੇ ਬੱਚਿਆਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਹੁਣ ਆਪਾਂ ਦੇਖਦੇ ਹਾਂ ਜਿਹੜੀ ਸਰਕਾਰ ਵੱਡੇ ਵੱਡੇ ਵਾਅਦੇ ਤੇ ਦਾਅਵੇ ਕਰਦੀ ਆ, ਤੇ ਇਹ ਹੁਣ ਸਰਕਾਰ ਜਿਹੜੀ ਆ ਇਸ ਜਿਹੜੀ ਆ ਇਮਾਰਤ ਨੂੰ ਉੱਚਾ ਚੁੱਕਣ ਵਾਸਤੇ ਕਿੰਨਾ ਕੁ ਯੋਗਦਾਨ ਦਿੰਦੀ ਆ, ਕਿੰਨੀ ਗ੍ਰਾਂਟ ਦਿੰਦੀ ਆ ਕਿ ਕਿੰਨੀ ਜਲਦੀ ਗ੍ਰਾਂਟ ਦਿੰਦੀ ਆ, ਜਾਂ ਇਹ ਨਗਰ ਨਿਵਾਸੀਆਂ ਦੇ ਭਰੋਸੇ ਹੀ ਵੀ ਇਹ ਛੱਡ ਦਿੰਦੀ ਆ ਵੀ ਜੇ ਨਗਰ ਨਿਵਾਸੀਆਂ ਨੇ 5-6 ਲੱਖ ਰੁਪਏ ਦਾਨ ਕਰਤਾ ਵੀ ਸ਼ਾਇਦ ਇਮਾਰਤ ਵੀ ਨਗਰ ਨਿਵਾਸੀ ਬਣਾਉਣ। ਹੁਣ ਆਪਾਂ ਦੇਖਦੇ ਹਾਂ ਵੀ ਜਿਹੜੀ ਇਹ ਇਮਾਰਤ ਵਾਸਤੇ ਆ ਸਰਕਾਰ ਕਿੰਨੀ ਤੋਂ ਕਿੰਨੀ ਜਲਦੀ ਗ੍ਰਾਂਟ ਦਿੰਦੀ ਆ।